ਆਜੀ ਦਾ ਜ਼ਿੰਮੇਦਾਰਾਂ ਦਾ ਮੁੰਡਾ ਤੀਗਾ ਉਹ ਬੇਹਾਵਾ ਦੀ ਉਹ ਹੈਗਾ ਦੀ ਡਰਕਲ ਪਰ ਗੱਪਾਂ ਨਾਲ ਜਨਾਨੀ ਨੂੰ ਬਹੁਤ ਡਰਾਉਂਦਾ ਸੀ ਉਹਨਾਂ ਟਾਈਮਾਂ ਦੇ ਵਿੱਚ ਜਨਾਨੀ ਰੋਟੀ ਦਾ ਖਾਂਦੀ ਪਹਿਲਾਂ ਬੰਦਾ ਰੋਟੀ ਖਾਂਦਾ ਉਹ ਫੇਰ ਖਾਂਦੀ ਹੁਣ ਵੀ ਕਰਦੀਆਂ ਨੇ ਨੰਮੀਆਂ ਨੰਮੀਆਂ ਆਈਆਂ ਪਾਸਾ ਸੱਤ ਕਿਦਾਂ ਉਦੋਂ ਬਾਅਦ ਤਾਂ ਫੇਰ ਡੱਕ ਲੈਨੇ ਉਹ ਆਵੇ ਨਾ ਆਵੇ ਉਦੋਂ ਜੋ ਉਹ ਜਵਾਨੇ ਦੇ ਵਿੱਚ ਫਿਰ ਚਨਾਨੀ ਕਹਿੰਦੀ ਏ ਪਤੀ ਰੋਟੀ ਖਾ ਲੇ ਵਾਗਰੋ ਮੈਂ ਖਾਉਂ ਉਹਦਾ ਜੀ ਨੇ ਖਾਣਾ ਨਹੀਂ ਰਹਿ ਜਾਇਆ ਕਰੇ ਉਹ ਕਹਾ ਕਰੀ ਤੁਸੀਂ ਆਇਆ ਕਰੋ ਉਹ ਕਹਾ ਕਰੇ ਬਾ ਤੇਰੀ ਮੈਂ ਆਉਂਦਾ ਦੀ ਭਲਾਨੇ ਪੰਡੇ ਦੇ ਬੰਦੇ ਆ ਕੇ ਮੇਰੇ ਕੋਲੇ ਦੋ ਉਹਨਾਂ ਦਾ ਰੌਲਾ ਦੀ ਮੈਂ ਵਾਗ ਗਿਆ ਫਿਰ ਉੱਥੇ ਨਮੀੜ ਕੇ ਆ ਦੋ ਦੋ ਮਾਰੀਆਂ ਡਾਂਗਾ ਉਹਨਾਂ ਦੂਜਿਆਂ ਦੇ ਐਂਚਰ ਲੱਗ ਗਿਆ ਉਹ ਕਹਿੰਦੀ ਬੜਾ ਲੋੜਾ ਆ ਗਿਆ ਬੜਾ ਵੈਲੀ ਐ ਇਹ ਵੀ ਆਉਂਦਾ ਦਾ ਇਹ ਕਿ ਵਿਲੇ ਆ ਬਹਾਨਾ ਕੀ ਬਣਾਉਂਦਾ ਹੈ ਦੂਜੇ ਦਿਨ ਉਹਦੂ ਹੋਰ ਨਹੀਂ ਜਾ ਕਰਤਾ ਉਹਨੇ ਉਹ ਕਹਿੰਦੀ ਅੱਜ ਉਹ ਕਹਿੰਦਾ ਅੱਜ ਦਾ ਉਥੇ ਪਾਣੀ ਵੜਨਾ ਦੀ ਫਰਾਂ ਨੇ ਵੜ ਮੇਰੀ ਲਿਹਾਜ਼ ਵਾਲਾਂ ਨੇ ਵੜਨ ਨਹੀਂ ਦੀ ਦਿੰਦੇ ਮੂਰੇ ਚਾਰ ਬੰਦੇ ਦੀ ਮੈਨੂੰ ਸੱਦ ਕੇ ਲੈ ਗਏ ਮਾਦੋ ਮਾਰ ਮਾ ਡਾਂਗਾ ਲਟਿਆ ਤੇ ਪਾਣੀ ਉਹਨਾਂ ਨੂੰ ਬੁੜਾ ਕੇ ਆਇਆ। ਇਹ ਐਸੇ ਫੂਕੇ ਫੈਂਟਰ ਮਾਰਦਾ ਐਡਾ ਦਲੇਰ ਤਾਂ ਕਿੱਥੇ ਹੋਊ। ਭਾਈ ਖਾਸਾ ਨਹੀਂ ਰੇ ਜਦ ਤਨ ਗਿਆ। ਕਿਉਂ ਇਹਨਾਂ ਦੇ ਵਿੱਚ ਵੀ ਕਹ 365 ਲੀਟਰ ਹੁੰਦੇ ਨੇ ਉਹ ਕਦੀ ਦੇਖੀ ਇਹਨੂੰ ਬੈਲੀ ਨੂੰ ਫਿਰ। ਹਾਂ। ਤਾਂ ਭਾਈ ਜਾ ਕੇ ਜਦੋਂ ਗਿਆ ਹਾਏ ਹਾਏ ਕਰਨ ਲੱਗੀ। ਕੰਨਾ ਕੀ ਹੋ ਗਿਆ ਕਹਿੰਦੀ ਜਾਨ ਨਿਕਲਣ ਵਾਲੀ ਹੋਈ ਪਈ ਆ ਮੈਂ ਤਾਂ ਬਹੁਤ ਦੁਖੀ ਆ ਕੰਨਾ ਕੀ ਹੋ ਗਿਆ ਸਾਧ ਰਾਂ ਦੀ ਖੇਤਾਂ ਚ ਬੈ ਬੈਦਗੀ ਕਰਦਾ ਦੀ ਕਹਿੰਦੀ ਮਾਬਾ ਤਾਂ ਦਵਾਈ ਲਿਆ ਮੇਰੇ ਤਾਂ ਦਰਦ ਹੋ ਹੀ ਜਾਂਦਾ ਕੋਈ ਤਾਪ ਦੱਸਦੀ ਫੇਰ ਤਾਂ ਬਾਹ ਫੜ ਕੇ ਲੇਖਣਾ ਤੂੰ ਇਕੱਲਾ ਪਿੰਡ ਦਾ ਠੰਡਾ ਪਿਆ ਭਾਈ ਕੰਨਾ ਵੰਦੇ ਨੂੰ ਚਾਹ ਜੂ ਕਰਕੇ ਪਿਆ ਦਮ ਤੜਕੇ ਰਾਵਾਂਗੇ ਕਹਿੰਦੀ ਜਾਨ ਤਾਂ ਨਿਕਲਣ ਵਾਲੀ ਹੋਈ ਪਈ ਆ ਮੈਂ ਜਾ ਕੀ ਕਰਨੀ ਐ ਰਾਕਲ ਦੀ ਵਾਲਾ ਸਾਲ ਖੇਤਾਂ ਦਾ ਰਹਿੰਦਾ ਦੀ ਪਿੰਡ ਤੋਂ ਖਾਸੀ ਦੂਰ ਕਹਿੰਦੀ ਮੈਂ ਨਹੀਂ ਬਾਜਦੀ ਮੇਰੇ ਦਰਦ ਵਾਲਾ ਹੁੰਦਾ ਕਹਿੰਦਾ ਮੈਂ ਫਿਰ ਜਾਵਾਂ ਕਹਿੰਦੀ ਜਾ ਡਰਦਾ ਭਈ ਤੁਰ ਪਿਆ ਕੋਲੇ ਲੈ ਜਾ ਗੜਾਸਾ ਤੁਰਿਆ ਸਾਢੇ ਡੇਰੇ ਨੂੰ ਇੱਕ ਡੰਡੀ ਜਾਂਦੀ ਈ ਘਰਾ ਜਾਂਦਾ ਦੀ ਰਾਹ ਪੈ ਗਿਆ ਉਹਨੇ ਕਹ ਰਿਆ ਕਿ ਬਣ ਲਿਆ ਚਾਦਰਾਂ ਚੁੰਨੀ ਦੇ ਖਾ ਸਾਫਾ ਬਣ ਲਿਆ ਮੂੰਹ ਬਣ ਲਿਆ ਤੀਵੀ ਨੇ ਡੰਡੀ ਜੰਡੀ ਮੂਰ ਦੀ ਜਾ ਰਹੀ ਰਾਤ ਜਾਂਦਾ ਗੁੰਗੁਣ ਕਰਦਾ ਡਰਾਕੜ ਬੰਦਾ ਨਾ ਰਾਤ ਨੂੰ ਬੋਲਦਾ ਹੁੰਦਾ ਚੁੱਪ ਕਰਕੇ ਨਹੀਂ ਤੋਲਦਾ ਉਹ ਮਾਰ ਕੇ ਛਾਲ ਪੜੀ ਟੱਪ ਕੇ ਬਹਿ ਚੋਗੀ ਪਹੇ ਦੇ ਮਾਰੀ ਇੱਕ ਡਾਂਗ ਧਰਤੀ ਦੇ ਖੜ ਗਿਆ ਉੱਥੀ ਕਹਨਾ ਕਿ ਛੋਟੀ ਛਟ ਹੋਏ ਕਹਨਾ ਲੈ ਭਾਈ ਭਿੰਗੜਾ ਸਾ ਸਟਿਆ ਲਿਆ ਹਾ ਗਾ ਗਾ ਹਾਂ ਕੱਲੀ ਯਾਦਰਾ ਲਾ ਦੇ ਉਹਦਾ ਯਰਕ ਦੇਣੇ ਲਾ ਕੇ ਸਾਹ ਜਾਰਾ ਲੈ ਬਾਈ ਇਹ ਕਪੜਾ ਕੁੜਤਾ ਵੀ ਲਾ ਦੇ ਭਾਈ ਕੁੜਤਾ ਵੀ ਲਾਦਾ ਆ ਜੋੜੇ ਲਾ ਦੇ ਸਾਰਾ ਕੁਸ ਲਾ ਕੇ ਯਾਦਰੀ ਧਰ ਕੇ ਕਹਿੰਦੀ ਇਹਨੂੰ ਬੰਨ ਗਨ ਢੀ ਕਹਾਂ ਲੈ ਬਾਈ ਇੱਕ ਮਾਰੀ ਪੋਲੀ ਦੀ ਡਾਂ ਕਹਿੰਦੀ ਇੱਥੇ ਬੈ ਜਾ ਜੇ ਕਾਂਟਾ ਫੈਲਾ ਤੂੰ ਹਿੱਲਿਆ ਨਾ ਵੜ ਦੂੰ ਕਹਿੰਦਾ ਭਾਈ ਮੈਂ ਨਹੀਂ ਉਠਦਾ ਲੈ ਕੇ ਸਮਾਨ ਭਾਈ ਡੰਡੀ ਪੈ ਗਈ ਉਦਾ ਕਾਂਟਾ ਨਾ ਲੈ ਵੀ ਇਹ ਨਾ ਜਾਣੀ ਉੱਠ ਖੜੇ ਫੇਰ ਨਾ ਘੁੱਟਦੇ ਆ ਕੇ ਘਰੇ ਪੈ ਗਈ ਆ ਗਿਆ ਕਿਹੜੀ ਦਵਾਈ ਨੂੰ ਜਾਣਾ ਸੀ ਉੱਥੇ ਪੁੱਠਾ ਮੁੰਡ ਪਿਆ ਆਇਆ ਆ ਕੀ ਮੱਜ ਆਇਆ ਤਖਤਾਂ ਦੇ ਹੱਥ ਮਾਰੇ ਦੱਬ ਕੇ ਉਹ ਬਾਹਰ ਖੋਲਦੇ ਸੀ ਜਣੇ ਬਾਹਰ ਖੋਲਦੇ ਸੀ ਜਣੇ ਉਹ ਕਹਿੰਦੀ ਕੀ ਹੋ ਗਿਆ ਉਹਨੇ ਵੀ ਬਾਹਰ ਖੋਲਤਾ ਕਹਿੰਦਾ ਕਾਹਦਾ ਚਾਰ ਬੰਦੇ ਨੇ ਕਹਿੰਦਾ ਬਈ ਤੇਰੇ ਕੰਦੀ ਜੋੜ ਹੀ ਨਹੀਂ ਹੈਗੇ ਆਵਦੇ ਮੁੰਡੇ ਤੇ ਤੇਰੀ ਬਠੀ ਦੀ ਕਹਣਾ ਕਿਥੇ ਜਦੋਂ ਆ ਬਾਬਿਆਂ ਦੇ ਦਵਾਈ ਲੈਣ ਗਿਆ ਚਾਰ ਬੰਦੇ ਪੈ ਗਏ ਮੇਰੇ ਮਗਰ ਬਈ ਖੜਕ ਵੀ ਡਾਂਗ ਕਹਣਾ ਜੋੜੇ ਤਾਂ ਮੋਂ ਉਦੋਂ ਲਾਤੇ ਕਹਿੰਦਾ ਫਿਰ ਲੂਟ ਨਹੀਂ ਸੀ ਆਉਂਦੇ ਕਹਿੰਦੀ ਅੱਛਾ ਹਾਂ ਕਹਿੰਦੀ ਨਾ ਤੇਰੇ ਚ ਆ ਜਰਾ ਦੀਂਦਾ ਉਹ ਕਹਿੰਦਾ ਮਾਰੀ ਜਾਂ ਨੀ ਗੱਲ ਕਾ ਜੋ ਪੈਂਤਰਾ ਕੱਢ ਕੇ ਡਾਂਗ ਮਾਰਦੇ ਜਾ ਜਾ ਪੈਰਾਂ ਥੱਲੇ ਉਂਦੀ ਮਾਂ ਲਾ ਕੇ ਪੋਰੇ ਮਾਰਿਆ ਕਹਿੰਦੀ ਅੱਛਾ ਤੇ ਹਾਂ ਉਹ ਚਾਰਤੀ ਮੈਂ ਕੱਲਾ ਦੀ ਮੈਂ ਦੱਬੀ ਫਿਰਾਂ ਡਾਂ ਨਾ ਉਹਨਾਂ ਨੂੰ ਕਹਿੰਦੀ ਨਾ ਤੇਰੇ ਕੋਲ ਕੁਰਤਾ ਨਹੀਂ ਹੈ ਉਹ ਕਹਿੰਦਾ ਕੁਰਤਾ ਦਾ ਫਿਰ ਮੇਰੇ ਪਾਜੇ ਮੇਰੇ ਕੁਰਤੇ ਨੂੰ ਚਿੰਮੜ ਕੇ ਕਹਿੰਦਾ ਮਾਰ ਕੇ ਝੂਠੀ ਗੁਲਾਮੇ ਕੋਲੋਂ ਕੁਰਤਾ ਪਾੜ ਕੇ ਬਚਾਉ ਉਹਨਾਂ ਦੇ ਨਿਕਲ ਗਿਆ ਕੁਰਤਾ ਦਾ ਕਹਿੰਦਾ ਉੱਥੇ ਰਹਿ ਗਿਆ ਉਹ ਚੱਕ ਕੇ ਜੋੜੇ ਵੋੜ ਕੇ ਥੱਲੇ ਕਹਿੰਦਾ ਸਿਆਣਾ ਤੇਰੀ ਨੇ ਕਹੀਂ ਹੀ ਮਾ ਛਾਂnta ਲਿਆ ਦੀਓ ਤਾਂ ਪੋਲੀ ਦੀ ਡਾਂਗ ਮਾਰੀਆ ਮੈਂ ਦੇਖਿਆ ਜੀ ਪੋਲੀ ਦੀ ਬੇਬੇ ਆ ਕਹਿੰਦੀ ਪੱਟਿਆ ਵੱਡਾ ਬੰਦਵਾਸ ਕਹਿੰਦੀ ਨਹੀਂ ਰਾਕਰੂ ਮੈਂ ਭੁੱਖੀ ਮਰੀ ਜਾਨੀ ਆ ਤੇ ਕਹਿੰਦੀ ਤੂੰ ਪਹਿਲਾਂ ਤਾਂ ਸਮਾਨ ਲਾ ਲਾ ਧਰ ਤਾਂ ਮਾੜਾ ਜਾਂ ਲਲਕਰਾਨੀ ਚੱਲਿਆ ਉਹ ਭਾਈ ਉਹ ਜਿਹੜੇ ਫੋਕੇ ਵੇਲੀ ਹੁੰਦੇ ਨੇ ਬਹੂ ਨੇ ਸਦਾ ਕਰ ਲਿਆ ਕਹਿੰਦੀ ਸੇ ਦਿਨ ਖਾੜੇ ਛਿਪਦੇ ਨਾਲ ਰੋਟੀ ਖਾ ਲਿਆ ਕਰ ਮੈਂ ਨਹੀਂ ਰੋਟੀ ਜਾਟੀ ਰੱਖਣੀ ਉਸ ਤੋਂ ਬਾਅਦ ਭਾਈ ਫਿਰ ਦਸ ਦੇ ਹੀ ਆ ਜਾ ਕਰੇ ਰੋਟੀ ਘਾਲਿਆ ਕਰੇ ਵੀ ਉਹ ਇਸ ਤਰ੍ਹਾਂ ਦੇ ਇੱਕ ਐਵੇਂ ਜਿਕਰ ਜਨਾਨੀ ਦੀ ਉਹਦਾ ਭਾਈ ਹਟਦੇ ਛੋਲੇ ਛੜ ਲਿਆ ਕਰੇ ਲਿਜਾ ਕੇ ਤੇ ਉਠੋ ਲਿਆ ਕਰੇ ਰੇਉੜੀਆਂ ਖੇਡਨੇ ਆ ਆ ਮਠਾਈ ਹੁੰਦੀ ਖਾਲਿਆ ਕਰੇ ਉਹ ਤਾਂ ਹੌਲੀ ਹੌਲੀ ਛੋਲੇ ਸਾਰੇ ਵੇਚ ਤੇ ਪਢੋਲਾ ਦੀ ਛੋਲਿਆਂ ਦਾ ਪਰਿਆ ਪਿਆ ਜੋ ਵੇਚੇ ਉਹ ਕਹਿਣ ਲੱਗੀ ਜਦੋਂ ਬੀਜਣ ਦਾ ਆ ਗਿਆ ਟਾਈਮ ਮਿਸ਼ੂਰਲੇ ਬੀਜਣੇ ਨੇ ਤੇ ਭਾਈ ਉਹ ਗਮਾਂਡਣ ਬੂੜੀ ਨੂੰ ਕਹਿੰਦੀ ਬੇਬੇ ਤੈਨੂੰ ਮੈਂ ਕਿਦਾ ਕੀ ਦੱਸਾਂ ਗਾਹ ਨਾ ਗੱਲ ਕਰੀ ਕਹਿੰਦੀ ਨਾ ਕਹਿੰਦੀ ਹੁਣ ਛੋਲੇ ਬੀਜਣੇ ਨੇ ਛੋਲਿਆਂ ਦਾ ਤਾਂ ਭੋਲਾਆਂ ਦਾ ਖਾਲੀ ਕਰਤਾ ਸਾਰਾ ਮੈਂ ਤਾਂ ਬੀਜ-ਬੀਜ ਖਾ ਗਈ ਕਹਿੰਦੀ ਹੁਣ ਮੇਰਾ ਕੀ ਬਣੂ ਮੈਂ ਤਾਂ ਕੁੱਟੂ ਕਹਿੰਦੀ ਜਾਏ ਵੱਡਿਆਂ ਦੀ ਇਹ ਸਾਰੇ ਕਹਿੰਦੀ ਹੋਰ ਮੈਂ ਤਾਂ ਰੋਜ਼ ਖੇਡਣੇ ਲੈ ਕੇ ਖਾਲਾ ਕਰਾਂ ਮੈਨੂੰ ਇਲਾਜ ਦੱਸ ਮੇਰਾ ਕੋਈ ਮੇਰੀ ਜਾਨ ਬਚਾਉਂਦਾ ਮੈਨੂੰ ਵੀ ਤਾਂ ਕੁੱਟੂ ਦਾ ਆਇਮੀ ਕੋਈ ਛੋਲੇ ਗਏ ਕਿਧਰ ਕੋ ਕਹਣ ਲਗੀ ਗਿਆ ਬੱਡੇ ਦੇ 360 ਜਲੇਤਰ ਆਪਣੇ ਖੇਡ ਹੁਣ ਕੋਈ ਜਲੇਤਰ ਕਹਿੰਦੀ ਮੇਰੇ ਤਾਂ ਹੁਣ ਮੈਂ ਮੈਨੂੰ ਤਾਂ ਕੋਈ ਜਲੇਤਰ ਜਾਦੇ ਨਹੀਂ ਆਉਂਦਾ ਬੁੜੀ ਕਹਿੰਦੀ ਚੰਗਾ ਐ ਕਰ ਜਦੋਂ ਉਹ ਕਿ ਉਹ ਅੱਜ ਗਿਆ ਨਾ ਖੇਤ ਬਹੁਣ ਸੁਹਾਗਾ ਮਾਰਨ ਸਵੇਰੇ ਵੀਜਨ ਨੇ ਸੋਲੇ ਕਿ ਹਾਂ ਸੁਹਾਗੀ ਮਾਰੂਗਾ ਜਵਾਬੂ ਕੇ ਕਹਿੰਦੀ ਚਾਨਣੀ ਰਾਤ ਐ ਕਿਸੇ ਦੀ ਰਾਤ ਤੋਂ ਕਹਿੰਦੀ ਮੂਰੇ ਵਾਗੀ ਬਲਣਾ ਤੂੰ ਉਹਦੇ ਹਾਲੀ ਤੋਂ ਜਦੋਂ ਹਾਲ ਜੋੜੇ ਨਾ ਉਦੋਂ ਨੂੰ ਕਹਿੰਦੀ ਖੇਤ ਭੱਗ ਗਈ ਕਹਿੰਦੀ ਅੱਛਾ ਕਹਿੰਦੀ ਉੱਥੇ ਡੋਗਲੀ ਗੇਟ ਭੂਤ ਬਣੀ ਕਹਿੰਦਾ ਅਗੇ ਪਾਈ ਉਹਨੇ ਜਦੋਂ ਹਾਲ ਹੱਕ ਲਿਆ ਬਲਦਾ ਕਦੇ ਜਦੋਂ ਉਹ ਤਾਂ ਹੁਣ ਰਾਹ ਜਾਣਾ ਜੀ ਉਹ ਸਿੱਧੀ ਭਾਗੀ ਜਦੋਂ ਉਹਨੇ ਹੱਥ ਜੋੜ ਲਿਆ ਪਾਈ ਕ ਗਰਾਂ ਪਾ ਲਿਆ ਗਲ ਚ ਇੱਕ ਪਾ ਲਿਆ ਕੇਸ ਖੋਲ ਲੈ ਪੈਰ ਹੱਥਾਂ ਨਾਲ ਤੜਾਵੇ ਫੂ ਫੂ ਬਾਦਾਂ ਨੇ ਕੰਨ ਚੱਕ ਲਿਓ ਕੰਨ ਪੈਦਾ ਕੀ ਹੋ ਗਿਆ ਮਹਾਂਤ ਕੀ ਆ ਗਿਆ ਕੋਈ ਖੌਰੂ ਪਾਵੇ ਉਨਰ ਗਿਆ ਮੇਰਾ ਪੂਤਾ ਹੈ ਉਹ ਕਹਾਂ ਤੂੰ ਕੌਣਾ ਕਹੀਂ ਮੈਂ ਖਰੀਆ ਹਾਂ ਡਾ ਪੂਤਾ ਤੈਨੂੰ ਖਾਉਣਾ ਤੇਰੇ ਬਾਲਾਂ ਨੂੰ ਖਾਉਂ ਭਈ ਉਹਨਾਂ ਸੱਪਾਂ ਦਾ ਕਿੱਥੋਂ ਆ ਗਿਆ ਭੂਤ ਬੜਾ ਸਿਆਪਾ ਛੇੜਿਆ ਨਹੀਂ ਦੱਸ ਤੇਰੇ ਸੋਲਾਂ ਦਾ ਢੋਲਾ ਖਾ ਜਾਂ ਉਹ ਕਹਿੰਦਾ ਜੀ ਬਾਲ ਤੇ ਖਾ ਗਈ ਮੈਂ ਦਾ ਬਾਹੀ ਤੇ ਖੜ ਜਾਗੇ ਜੇ ਮੈਨੂੰ ਖਾ ਗਈ ਜਵਾਕ ਕਹਿੰਦਾ ਸੋਲਾਂ ਦਾ ਢੋਲਾ ਖਾਲਾ ਕਹ ਖਾ ਜਾਂ ਕਿ ਹਾਂ ਚੰਗਾ ਆ ਕੇ ਭਾਈ ਉਹਨੇ ਤਾਂ ਛੋਲ ਦਾ ਖਾਈ ਬੈਠੀ ਦੀ ਉੱਭ ਛੱਡ ਕੇ ਆਲਾ ਖੇਤੋਂ ਉਹ ਵੀ ਆ ਗਿਆ ਤੋ ਆਇਆ ਕਹਿੰਦੀ ਕੀ ਗੱਲ ਤੂੰ ਆ ਜਾਂ ਕਹਦਾ ਕਾ ਦਾ ਪਾਣੀ ਦੇ ਉਸੇ ਖਰੀ ਹਾਂਡਾ ਪੂਤ ਆ ਗਿਆ ਆਪਣੇ ਖੇਤਾਂ ਫੇਰ ਤਾਂ ਕਹਿੰਦਾ ਕਹਦਾ ਸੀ ਵੀ ਤੈਨੂੰ ਖਾਵਾਂ ਤੇਰੇ ਛੋਲ ਲਈ ਖਾਵਾਂਗੇ ਤੇਰੇ ਬਲਦ ਖਾਵਾਂਗੇ ਤੇਰੇ ਘਰ ਆਈ ਨੂੰ ਖਾਵਾਂ ਕਹਦਾ ਮੈਂ ਖਜੇ ਘਰ ਆਲੀ ਖਾਲੀ ਮੈਥੋਂ ਜਵਾਕ ਨਹੀਂ ਬਲਨੇ ਤੇ ਬਲਦ ਖਾਲੇ ਕੀਤੀ ਗੜਜੂ ਫਿਰ ਤਾਂ ਕੀ ਕਹ ਕਹਦਾ ਮਾ ਪੜੋ ਲਾਗਾ ਕਹਿੰ ਆ ਜਾ ਆਪਾਂ ਦੇਖੀਏ ਹੁਣ ਪਰੋ ਲਾਦਾ ਖਾਲੀ ਹੋਈ ਸੀ ਜਦੋਂ ਜਾ ਕੇ ਪਰੋਲੇ ਜੱਥ ਮਾਰੇ ਆ ਪਰੋ ਲਾ ਖਾਲੀ ਕਹਿੰਦੀ ਲਾ ਜਮਾ ਹਰੀਆਂ ਢਾਪੂਤ ਸਾਰੇ ਸੋਲੇ ਖਾ ਗਿਆ ਜਿੰਦ ਬਚ ਗਈ ਸੋਲੇ ਦਾ ਭਖੇਦ ਧਾਰੇ ਵੀ ਲੈ ਲਾਂਗੇ ਆ ਤੂੰ ਵਧੀਆ ਕਰਿਆ ਦੇ ਤੂੰ ਕਹਿੰਦਾ ਮੇਰੀ ਟੀਮੀ ਨੂੰ ਖਾਲਾ ਦੇ ਸੋ ਜਵਾਕ ਨਹੀਂ ਸੀ ਪਾਲਨੇ ਉਹ ਕਹਿੰਦਾ ਮੈਂ ਨਹੀਂ ਕਿਹਾ ਉਹ ਕਹਿੰਦੀ ਆ ਜਾ ਪਰ ਦੇਖੀ ਹੁਣ ਜਦੋਂ ਪਈ ਉਹ ਭੋਲੇ ਦਾ ਉਦਰਾ ਚੱਕਿਆ ਚੱਪਣ ਜਾਂ ਖਾਲਾ ਕਹਿੰਦੀ ਜਮਾ ਪਸ ਪ੍ਰਸੰਨ ਹੋ ਗਿਆ ਬਾਬਾ ਸਾਰੇ ਖਾ ਗਿਆ ਦਾਣਾ ਵੀ ਨਹੀਂ ਗਿਆ ਭਾਈ ਉਹ ਕਹਿੰਦੀ ਤੂੰ ਹਾ ਵਾਪਾ ਹੋਰ ਕੀ ਕਿਸੇ ਦਾ ਆਂਢੀ ਗਮਾਂਢੀ ਤੋਂ ਲੈ ਕੇ ਵੀ ਜਲਾਂਗੇ ਉਹ ਬੁਢੀ ਕੋਲੇ ਗਈ ਕਹਿੰਦੀ ਅਮਾ ਜਉਂਦੀ ਰਹਾ ਅੱਛਾ ਕਹਿੰਦੀ ਟਾਈਮ ਨੂੰ ਵਧੀਆ ਬਿਉਂਦਾਸੀ ਮਾਰਦਾ ਮੈਨੂੰ ਤਾਂ ਕੋਟ-ਕੋਟ ਕਹਿੰਦੀ ਜਾਨ ਛੜਾਤੀ ਮੇਰੀ ਕਹਿੰਦੀ ਮਾਰਦਾ ਤਾਂ ਹੈਗਾ ਦੀ ਕਹਿੰਦੀ ਉਹਨੂੰ ਛੋਲੇ ਬੀਜਣੇ ਦੀ ਕਿੱਥੋਂ ਲਿਆਉਂਦਾ ਗਾਂਵਾਤ ਤੇ ਨਾ ਜਾ ਵੜੀ ਆਇਆ ਕਰਾ ਕਰ ਕਿਤੇ ਆਏ ਖਾਂਦੇ ਹੁੰਦੇ ਨੇ ਉਹ ਭਾਈ ਉਹ ਬੁੜੀ ਦੀ ਸਿਕਾਈ ਪੁਰਾਣੀ ਬੁੜੀ ਦੀ ਬੁੜੀ ਦੀ ਸਿਕਾਈ ਗੱਲ ਉਹਨੂੰ ਕਾਮਜਾਬ ਪਾਉਗੀ ਉਹਨੇ ਭਾਈ ਛੋਲੇ ਕਿਸੇ ਗਮਾਂਡੀਆਂ ਤੋਂ ਲੈ ਕੇ ਛੋਲੇ ਬੀਜਲੇ ਵੀ ਇਹ ਮਾਇਆ ਭੂਤ ਵੀ ਬਣ ਜਾਂਦੀਆਂ ਹੁੰਦੀਆਂ ਨੇ ਇਹਨਾਂ ਵਿੱਚ ਹੁੰਦਾ ਹੈ ਜਾਂ ਕੋਈ ਡਰਾਕਾ ਜਿਹਾ ਦੇਖੇ ਨਾ ਉਹ ਤਾਂ ਇਹ ਬਹੁਤ ਕੁਝ ਬਣ ਕੇ ਡਰਾ ਲੈਂਦੀਆਂ ਨੇ ਇਹ ਮੇਰੇ ਤਾਂ ਭੂਤ ਆ ਗਈ ਫਲਾਨੀ ਆ ਗਈ ਜਿਹੜਾ ਤਾਂ ਖਰਾਬ ਜਾ ਉਹਦਾ ਦੋ ਮਾਰਦਾ ਪ੍ਰਾਣੀਆਂ ਕਹਿੰਦਾ ਪਰ ਇਹ ਮੈਂ ਕੱਢਦਾ ਭੂਤ ਹੀ ਉਹ ਜਿਹੜਾ ਡਰਾਕਲ ਹੁੰਦਾ ਭਈ ਉਹ ਚੁੱਪ ਕਰਕੇ ਖੜ ਜਾਂਦਾ ਵੀ ਵਾਕਈ ਭੂਤ ਹੋਊਗੀ ਵੀ ਇਹ ਬਾਕਾਇਦੇ ਚਿਤਰਨੇ ਹੁਣ ਤੇ ਹੁਣ ਕੁਛ ਸਮਾਂ ਹੋਰ ਆ ਗਿਆ ਉਦੋਂ ਬੰਦੇ ਵੀ ਫਕਰ ਦੇ ਲੋਕ ਹੋਂਦੇ ਮੰਨ ਜਾਂਦੇ ਗੱਲ ਸੱਚੀ ਵੀ ਹਾਂ ਠੀਕ ਹੈ ਵੀ ਹੋ ਸਕਦਾ ਵੀ ਐ ਹੋਊਗਾ ਹੁਣ ਆਲਾ ਨਹੀਂ ਹੁਣ ਆਤਾ ਕੋ ਪੂਸੂ ਲੈ ਕੇ ਮੈਂ ਖਾਜੂ ਉਹ ਜਵਾਨ ਜਵਾਨਾ ਚੰਗਾ ਸੀ ਲੋਕ ਸਿੱਧੇ ਸਾਦੇ ਲੋਕ ਸੀਗੇ ਤੇ ਉਦੋਂ ਇਹਦਾ ਕੰਮ ਚੱਲ ਜਾਣਾ ਤੇ ਇਹ ਬੀਬੀਆਂ ਕੋਲੇ ਬਹੁਤ ਹੁਣ ਨਾ ਕੋਈ ਲੱਗ ਜੇ ਉਹ ਹੈ हां जी हां देखो कोते होण ना भाई आ सुन के ए साडी वीडियो बना लियो होण नी ਛੱਡਦਾ ਕਿ ਉਹਦਾ ਕੁੱਟੂ ਅਗਲਾ ਲਾਜ਼ਮੀ ਬਾਪੂ ਤੇ ਛੇਰ ਲੱਗ ਜਾਗਾ हां ਉਹ ਨਹੀਂ ਕਿਉਂ ਹੁਣ ਲੋਕ ਡਰਦੇ ਡੁਰਦੇ ਨਹੀਂ ਪੜ੍ਹ ਲਿਖ ਗਏ ਉਹ ਤਾਂ ਫੱਕਰ ਜੇ ਲੋਕ ਹੁੰਦੇ ਵਿਚਾਰੇ ਸਾਧਾ ਮਰ ਗਏ ਤੇ ਮੰਨ ਜਾਂਦੇ ਵੀ ਇਹ ਕਿਤੇ ਵੀਡੀਓ ਸੁਣ ਕੇ ਦੇਖਿਓ ਕੋਤੇ ਹੋਣ ਘਰ ਦਾ ਸਮਾਨ ਵੇਚ ਕੇ ਮਗਰੋਂ ਹੀਰੋ ਹਾਂ ਦਾ ਭੂਤ ਬਾਨ ਨੂੰ ਫਿਰੋਂ ਫੇਰ ਨਹੀਂ ਕਰਨੀ ਗੱਲ ਸਾਰਿਆਂ ਦਾ ਬਹੁਤ ਬਹੁਤ ਤਨਵਾਦ ਵੈਗ੍ਰੀਜਾ ਖਾਲਸਾ ਵੈਗ੍ਰੀਜਾ